ਇਹ ਮੰਨਿਆ ਜਾਂਦਾ ਹੈ ਕਿ ਭੂਤਾਂ ਵਾਲਾ ਖੂਹ ਭੂਤਾਂ ਨੇ ਇੱਕ ਰਾਤ ਵਿੱਚ ਤਿਆਰ ਕੀਤਾ ਸੀ। ਇਹ ਖੂਹ ਭਾਈ ਭਗਤਾ ਜੀ ਨੇ ਬਣਵਾਇਆ ਸੀ। ਭਾਈ ਭਗਤਾ ਜੀ ਭਾਈ ਬਹਿਲੋ ਜੀ ਦੇ ਪੋਤਰੇ ਸਨ। ਆਓ ਭੂਤਾਂ ਵਾਲੇ ਖੂਹ ਦੇ ਇਤਿਹਾਸ ਉੱਪਰ ਸੰਖੇਪ ਝਾਤ ਮਾਰਦੇ ਹਾਂ। ਇਹ ਪਵਿੱਤਰ ਅਸਥਾਨ ਜੋ ਸੰਸਾਰ ਭਰ ਵਿੱਚ ਪ੍ਰਸਿੱਧ ਹੈ, ਭੂਤਾਂ ਵਾਲੇ ਖੂਹ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਹ ਖੂਹ ਭਾਈ ਭਗਤਾ ਜੀ ਨੇ ਪ੍ਰੇਤਬਲ ਅਤੇ ਉਸ ਦੀ ਸੈਨਾ ਤੋਂ ਬਣਵਾਇਆ ਸੀ। ਭਾਈ ਭਗਤਾ ਜੀ ਨੇ ਬਾਬਾ ਨਾਨੂ ਜੀ ਦੇ ਘਰ ਵਿਖੇ ਮਾਤਾ ਭੇਖਾ ਜੀ ਦੀ ਕੁੱਖੋਂ 1608 ਈਸਵੀ ਵਿੱਚ ਪਿੰਡ ਫਫੜੇ ਭਾਈਕੇ ਵਿਖੇ ਅਵਤਾਰ ਧਾਰਨ ਕੀਤਾ। ਭਾਈ ਭਗਤਾ ਜੀ ਨੇ ਜਵਾਨ ਹੋ ਕੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਪਿੰਡ ਫਫੜੇ ਭਾਈਕੇ ਤੋਂ ਆ ਕੇ ਨਗਰ ਭਗਤਾ ਭਾਈਕਾ ਵਸਾਇਆ। ਪਿੰਡ ਦੀ ਮੋੜੀ ਗੱਡ ਕੇ ਭਾਈ ਭਗਤਾ ਜੀ ਨੇ ਇਸ ਨਗਰ ਵਿਖੇ ਆਪਣਾ ਘਰ ਕਿਲ੍ਹੇ ਦੀ ਤਰ੍ਹਾਂ ਬਣਵਾਇਆ, ਤਾਂ ਜੋ ਆਉਣ ਵਾਲੀਆਂ ਸੰਗਤਾਂ ਲਈ ਰਹਿਣ ਅਤੇ ਲੰਗਰ ਦਾ ਪ੍ਰਬੰਧ ਵਧੀਆ ਢੰਗ ਨਾਲ ਹੋ ਸਕੇ। ਪੁਰਾਤਨ ਗ੍ਰੰਥਾਂ ਵਿੱਚ ਇਸ ਅਸਥਾਨ ਨੂੰ ਕਿਲ੍ਹਾ ਵੀ ਲਿਖਿਆ ਹੋਇਆ ਹੈ। ਇਸ ਪਾਵਨ ਸਥਾਨ 'ਤੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜੋ ਗੁਰਦੁਆਰਾ ਮਹਿਲ ਸਾਹਿਬ ਦੇ ਨਾਮ ਨਾਲ ਪ੍ਰਸਿੱਧ ਹੈ। ਇਹ ਗੁਰਦੁਆਰਾ ਸਾਹਿਬ ਇਸ ਭੂਤਾਂ ਵਾਲੇ ਖੂਹ ਤੋਂ ਥੋੜ੍ਹੀ ਹੀ ਦੂਰੀ ਉੱਪਰ ਸਥਿਤ ਹੈ। ਪੁਰਾਤਨ ਇਤਿਹਾਸ ਅਨੁਸਾਰ ਭੂਤਾਂ ਵਾਲਾ ਖੂਹ ਦਾ ਇਤਿਹਾਸ ਇਸ ਪ੍ਰਕਾਰ ਹੈ। ਪੁਰਾਤਨ ਇਤਿਹਾਸਕ ਗ੍ਰੰਥਾਂ ਅਨੁਸਾਰ ਇੱਕ ਦਿਨ ਭਾਈ ਭਗਤਾ ਜੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਲਈ ਅਨੰਦਪੁਰ ਸਾਹਿਬ ਗਏ। ਉੱਥੇ ਤੁਰਕਾਨਾ ਦੀਵਾਨ ਰਾਮੂ ਸ਼ਾਹ, ਜੋ ਲਾਹੌਰ ਦਾ ਵਾਸੀ ਸੀ, ਉਸ ਦੀ ਲੜਕੀ ਨੂੰ ਪ੍ਰੇਤਬਲ ਦਾ ਸਾਇਆ ਸੀ। ਉਸ ਨੇ ਆਪਣੀ ਲੜਕੀ ਦਾ ਬਹੁਤ ਇਲਾਜ ਕਰਵਾਇਆ, ਪਰ ਉਸ ਲੜਕੀ ਕਿਤੋਂ ਵੀ ਠੀਕ ਨਾ ਹੋਈ। ਫਿਰ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਹਿਮਾ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਪਾਸ ਬੇਨਤੀ ਕਰਨ ਲਈ ਆਇਆ। ਭਰੇ ਦੀਵਾਨ ਵਿੱਚ ਆ ਕੇ ਉਸਨੇ ਆਪਣੀ ਲੜਕੀ ਦਾ ਹਾਲ ਦੱਸ ਕੇ ਸਿੱਖਾਂ ਨੂੰ ਗੁਰੂ ਸਾਹਿਬ ਅੱਗੇ ਫਰਿਆਦ ਕਰਨ ਲਈ ਬੇਨਤੀ ਕੀਤੀ। ਗੁਰੂ ਸਾਹਿਬ ਜੀ ਨੇ ਉਹਨਾਂ ਦੀ ਫਰਿਆਦ ਮੰਨ ਲਈ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਦੀ ਆਗਿਆ ਨਾਲ ਭਾਈ ਭਗਤਾ ਜੀ ਉਸ ਦੀਵਾਨ ਰਾਮੂ ਸ਼ਾਹ ਦੇ ਨਾਲ ਉਹਨਾਂ ਦੇ ਘਰ ਲਾਹੌਰ ਵਿਖੇ ਗਏ। ਲੜਕੀ ਦੇ ਸਿਰ ਉੱਪਰ ਹੱਥ ਰੱਖ ਕੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਦਾ ਉਚਾਰਨ ਕੀਤਾ। ਕੁਝ ਸਮੇਂ ਬਾਅਦ ਉਹ ਲੜਕੀ ਠੀਕ ਹੋਣ ਲੱਗ ਪਈ।
ਭਾਈ ਭਗਤਾ ਜੀ ਨੇ ਉਸ ਪ੍ਰੇਤ ਬਲ ਨੂੰ ਆਪਣੇ ਕਾਬੂ ਵਿੱਚ ਕਰ ਲਿਆ। ਜਦੋਂ ਰਾਮੂ ਸ਼ਾਹ ਦੀ ਲੜਕੀ ਬਿਲਕੁਲ ਤੰਦਰੁਸਤ ਹੋ ਗਈ ਤਾਂ ਉਸਨੇ ਭਾਈ ਭਗਤਾ ਜੀ ਨੂੰ ਸੇਵਾ ਲਈ ਬੇਨਤੀ ਕੀਤੀ ਅਤੇ ਕਿਹਾ, ਮਹਾਰਾਜ ਜੀ, ਸਾਨੂੰ ਸੇਵਾ ਬਖਸ਼ੋ। ਤਦ ਭਾਈ ਭਗਤਾ ਜੀ ਨੇ ਉਸ ਨੂੰ ਫਰਮਾਇਆ ਕਿ ਭਾਈ, ਮਾਲਵੇ ਵਿੱਚ ਜਲ ਦੀ ਬਹੁਤ ਕਮੀ ਹੈ, ਸਾਨੂੰ ਇੱਥੇ ਖੂਹ ਲਗਵਾ ਕੇ ਦੇਵੋ। ਇਹ ਸੇਵਾ ਮੰਨ ਕੇ ਦੀਵਾਨ ਰਾਮੂ ਸ਼ਾਹ ਨੇ ਭਗਤਾ ਭਾਈਕਾ ਵਿਖੇ ਖੂਹ ਲਗਵਾਉਣਾ ਸ਼ੁਰੂ ਕਰ ਦਿੱਤਾ। ਖੂਹ ਬਣ ਕੇ ਜਦੋਂ ਤਿਆਰ ਹੋ ਗਿਆ ਤਾਂ ਇੱਕ ਬੈਰਾਗੀ ਸਾਧ ਕਲਿਆਣ ਦਾਸ ਨੇ ਈਰਖਾ ਵੱਸ ਹੋ ਕੇ ਆਪਣੀ ਕਰਾਮਾਤ ਨਾਲ ਇਸ ਖੂਹ ਨੂੰ ਪਾੜ ਦਿੱਤਾ। ਜਦੋਂ ਇਸ ਘਟਨਾ ਦਾ ਭਾਈ ਭਗਤਾ ਜੀ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਕਾਬੂ ਕੀਤੇ ਉਸ ਪ੍ਰੇਤ ਬਲ ਨੂੰ ਖੂਹ ਤਿਆਰ ਕਰਨ ਲਈ ਕਿਹਾ। ਉਸ ਪ੍ਰੇਤ ਬਲ ਅਤੇ ਉਸ ਦੀ ਸੈਨਾ ਨੇ ਰਲ ਕੇ ਖੂਹ ਦੀ ਨਿਉ ਮੁੱਢ ਤੋਂ ਨਵੀਂ ਰੱਖ ਕੇ ਤਿਆਰ ਕਰਕੇ ਇੱਕ ਰਾਤ ਵਿੱਚ ਹੀ ਲਾਹੌਰ ਤੋਂ ਇੱਟਾਂ ਅਤੇ ਚੂਨਾ ਲਿਆ ਕੇ ਰਾਤੋਂ ਰਾਤ ਖੂਹ ਤਿਆਰ ਕਰ ਦਿੱਤਾ। ਇਸ ਕਰਕੇ ਇਸ ਖੂਹ ਨੂੰ ਭੂਤਾਂ ਵਾਲਾ ਖੂਹ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਭੂਤਾਂ ਵਾਲਾ ਖੂਹ ਸੰਨ 1704 ਈਸਵੀ ਵਿੱਚ ਬਣਾਇਆ ਗਿਆ ਸੀ, ਜਿਸ ਦੇ ਸੰਗਤ ਜੀ ਆਪ ਦਰਸ਼ਨ ਕਰ ਰਹੇ ਹੋ। ਇਸ ਭੂਤਾਂ ਵਾਲੇ ਖੂਹ ਦੇ ਬਿਲਕੁਲ ਨਾਲ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਹ ਸਥਾਨ 'ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਾਲਵਾ ਫੇਰੀ ਦੌਰਾਨ ਆਏ ਸਨ ਅਤੇ ਇਸੇ ਸਥਾਨ 'ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਨੇ ਕਾਂਗੜ ਤੋਂ ਹੁੰਦੇ ਹੋਏ ਦਿਆਲਪੁਰਾ, ਜਲਾਲ, ਗੁਰੂਸਰ ਆਦਿਕ ਨਗਰਾਂ ਵਿੱਚੋਂ ਦੀ ਸੰਗਤਾਂ ਨੂੰ ਦਰਸ਼ਨ ਦੀਦਾਰ ਦਿੰਦੇ ਹੋਏ ਨਗਰ ਭਗਤਾ ਭਾਈਕਾ ਵਿਖੇ ਇਸ ਅਸਥਾਨ 'ਤੇ ਪਹੁੰਚੇ ਸਨ। ਭੂਤਾਂ ਵਾਲੇ ਖੂਹ ਦੇ ਬਿਲਕੁਲ ਨਜ਼ਦੀਕ ਪਿੱਪਲ ਹੇਠਾਂ ਗੁਰੂ ਸਾਹਿਬ ਜੀ ਬਿਰਾਜੇ ਸਨ। ਇਸ ਪਾਵਨ ਸਥਾਨ 'ਤੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਦਸਵੀਂ ਸੁਸ਼ੋਭਿਤ ਹੈ, ਜਿਸ ਦੇ ਸੰਗਤ ਜੀ ਆਪ ਦਰਸ਼ਨ ਕਰ ਰਹੇ ਹੋ। ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।